ਜਦੋਂ ਕੋਈ ਬੰਦਾ ਬਿਮਾਰ ਹੁੰਦਾ, ਪਰੇਸ਼ਾਨੀ 'ਚ ਹੁੰਦਾ, ਦੁੱਖ 'ਚ ਹੁੰਦਾ ਨਾ, ਤੇ ਉਹ ਜਿਹੜਾ ਖੁਦਾ ਹੁੰਦਾ, ਰੱਬ ਹੁੰਦਾ ਨਾ, ਆਪਣੇ ਫਰਿਸ਼ਤਿਆਂ ਨੂੰ ਭੇਜਦਾ ਆ ਕਿ ਜਾ ਕੇ ਵੇਖੀਂ, ਕਿਤੇ ਇਹ ਮੇਰੀ ਸ਼ਿਕਾਇਤ ਤੇ ਨਹੀਂ ਕਿਸੇ ਨੂੰ ਕਰਦਾ, ਇਹ ਕਹਿੰਦਾ ਤੇ ਨਹੀਂ ਕਿਸੇ ਨੂੰ ਕਿ ਰੱਬ ਨੇ ਮੇਰੇ ਨਾਲ ਆਹ ਕੀ ਕਰ ਛੱਡਿਆ, ਮੇਰੇ ਸਤਿਗੁਰੂ ਨੇ ਮੇਰੇ ਨਾਲ ਆਹ ਕੀ ਕੀਤਾ ਆ। ਕਿਤੇ ਦੁੱਖ 'ਚ ਆ ਕੇ ਦਰ ਤੇ ਨਹੀਂ ਬਦਲਦਾ, ਕਿਤੇ ਆਪਣੇ ਸਤਿਗੁਰੂ ਨੂੰ ਝੂਠਾ ਤੇ ਨਹੀਂ ਪਾਂਦਾ, ਕਿਉਂਕਿ ਮੈਂ ਇਹਨੂੰ ਥੋੜ੍ਹੇ ਸਮੇਂ ਬਾਅਦ ਠੀਕ ਵੀ ਕਰਾਂਗਾ, ਹੋਰ ਸ਼ਫਾ ਦੇਵਾਂਗਾ, ਹੋਰ ਜ਼ਿਆਦਾ ਕਿਰਪਾ ਕਰਾਂਗਾ, ਪਰ ਇਹਦਾ ਵੀ ਮੇਰੇ ਨਾਲ ਜੁੜੇ ਰਹਿਣਾ ਜ਼ਰੂਰੀ ਹੈ ਨਾ। ਪਰ ਇਨਸਾਨੀ ਫਿਤਰਤ ਬੜੀ ਹੀ ਅਜੀਬ ਹੈ, ਬੜਾ ਹੀ ਕਮਜ਼ੋਰ ਹੈ ਇਨਸਾਨ। ਥੋੜ੍ਹੇ ਜਿਹੇ ਦੁੱਖ ਆ ਜਾਂਦੇ ਨੇ, ਮਾੜੀ ਜਿਹੀ ਤਕਲੀਫ ਆ ਜਾਂਦੀ ਹੈ, ਕੋਈ ਛੋਟਾ ਜਿਹਾ ਨੁਕਸਾਨ ਹੋ ਜਾਂਦਾ ਆ ਤੇ ਤੁਰ ਪੈਂਦਾ ਹੈ, ਕਦੀ ਕਿਸੇ ਦਰ, ਕਦੀ ਕਿਸੇ ਦਰ, ਕਦੀ ਕਿਸੇ ਦਰ। ਇੰਤਜ਼ਾਰ ਵੀ ਨਹੀਂ ਕਰਦਾ ਕਿ ਜਿਹੜਾ ਮੇਰਾ ਆਪਣਾ ਸਤਿਗੁਰੂ ਹੈ, ਜਿਹੜਾ ਮੇਰਾ ਆਪਣਾ ਮੁਰਸ਼ਿਦ ਹੈ, ਉਹ ਵੀ ਤੇ ਬੜਾ ਤਾਕਤਵਰ ਹੈ। ਉਹਦੀਆਂ ਤਾਕਤਾਂ ਨੂੰ ਝੁਠਲਾ ਕੇ, ਉਹਨੂੰ ਨੀਵਾਂ ਕਰਕੇ ਦਰ ਬਦਲ ਲੈਂਦਾ ਹੈ। ਸਾਰੀ ਉਮਰ ਇਸੇ ਤਰ੍ਹਾਂ ਭਟਕਦਾ ਹੀ ਰਹਿੰਦਾ ਹੈ। ਜੇ ਇੱਕ ਥਾਂ ਤੇ ਟਿਕਿਆ ਰਵੇ ਤੇ ਅੱਜ ਨਹੀਂ ਤੇ ਕੱਲ੍ਹ ਉਹ ਮੁਸੀਬਤ ਦੂਰ ਹੋ ਹੀ ਜਾਣੀ ਹੈ, ਉਹ ਕਸ਼ਟ ਕੱਟਿਆ ਹੀ ਜਾਣਾ ਹੈ, ਪਰ ਦੁਬਾਰਾ ਉਸ ਗੁਰੂ ਦਾ ਦਰ ਨਹੀਂ ਮਿਲਣਾ।